ਹੈਲੋ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਗੁੱਡ ਮਾਰਨਿੰਗ ਹੈ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਟਾਈਮ ਹੋ ਗਿਆ ਅੱਠ ਵੱਜਣ ਚ ਦਸ ਮਿੰਟ ਬਾਕੀ ਹੈ ਤੇ ਬਬਜੋਤ ਦੇ ਪਾਪਾ ਜਲਦੀ ਚਲੇ ਗਏ ਕਿਉਂਕਿ ਅੱਜ ਇਹਨਾਂ ਨੇ ਕਹੀਂ ਜਾਣਾ ਥਾ, ਕਿਉਂਕਿ ਅੱਜ ਇਹਨਾਂ ਨੇ ਜਲਦੀ ਜਾਣਾ ਥਾ, ਹਨਾ। ਮੇਰੇ ਕੈਮਰੇ ਦੇ ਉੱਤੇ ਜੰਮ ਗਈ ਦੀ ਥੋੜੀ ਜਿਹੀ ਡਸਟ, ਉਹ ਸਾਫ਼ ਕਰੀ ਹੈ, ਹੁਣ ਕਲੀਅਰ ਆਇਆ ਕੈਮਰਾ। ਕਈ ਵਾਰ ਮੈਂ ਚੱਕਦੀ ਆ, ਵੀਡੀਓ ਬਣਾ ਲੈਂਦੀ ਆ, ਕੈਮਰਾ ਸਾਫ਼ ਨਹੀਂ ਕਰਦੀ। ਔਰ ਬੱਚੇ ਹੋ ਗਏ ਆ ਜੀ ਮੇਰੇ ਰੈਡੀ। ਮੇਰਾ ਸਾਰਾ ਖਲਿਆਰਾ ਖਿੰਡਾ ਪਿਆ ਹਲੇ, ਬੱਚੇ ਸਕੂਲ ਜਾਓਗੇ ਉਸ ਤੋਂ ਬਾਅਦ ਆਪਾਂ ਨੇ ਸਾਫ਼ ਕਰਨਾ ਬੈੱਡਰੂਮ। ਤੇ ਰੂਪੈਂਜਲ ਵੀ ਰੈਡੀ ਹੋ ਗਈ ਹੈ ਐਂਡ ਜੋਤ ਵੀ, ਕਿਉਂਕਿ ਅੱਜ ਇਹਨਾਂ ਨੇ ਖੁਦ ਬੱਸ ਜਾਣਾ ਹੈ ਕਿਉਂਕਿ ਇਹਨਾਂ ਦੇ ਪਾਪਾ ਜਲਦੀ ਚਲੇ ਗਏ। ਔਰ ਰੂਪੈਂਜਲ ਨੇ, ਭਵਜੋਤ ਨੇ ਕਾਨਾ ਜੀ ਰੱਖਿਆ ਹੋਇਆ। ਬਾਏ ਕਾਨੂ, ਆਪਣੇ ਕਾਨਾ ਜੀ ਕੋ ਬਾਏ ਬੋਲ ਦੋ, ਬਾਏ। ਇਹ ਬੱਚਿਆਂ ਨੇ ਨਾ ਕਾਨਾ ਜੀ ਬਣਾ ਕੇ ਬਿਠਾਇਆ ਹੋਇਆ ਉਰੇ। ਔਰ ਟੋਫੀ ਲੈਣੀ ਹੈ ਰੂਪ, ਟੋਫੀ ਲੈ ਕੇ ਜਾਣੀ ਹੈ? ਖਾਂਸੀ ਹੋ ਰਹੀ ਹੈ ਆਪ ਨੂੰ? ਇਹ ਫੇਰ ਖੋਲਦੀ ਤਾਂ ਨਹੀਂ, ਇਹ ਤੈਂ ਖੋਲੀ ਹੈ, ਤੈਂ ਖੋਲੀ ਹੈ ਆਹ? ਕਿਉਂ ਚੁੱਭਦੀ ਹੈ? ਫਿਰ ਖੋਲ ਕੇ ਰੱਖੇਗਾ ਮੂਹਰੇ ਬੰਨਾ, ਫਿਰ ਖਿੱਚੀ ਨਾ ਇਹਨੂੰ, ਆਹ ਬਾਹਰ ਨਾ ਖਿੱਚੀ। ਮੈਂ ਛਿੱਲੂ ਟੋਫੀ? ਨਹੀਂ, ਚਲੋ ਦਰਵਾਜ਼ਾ ਖੋਲਾਂ ਇੰਨੇ ਮੈਂ। ਲੋ ਜੀ, ਦਰਵਾਜ਼ੇ ਖੋਲ ਦਿੰਨੇ ਆ ਕਿਉਂਕਿ ਹੋ ਗਈ ਸਵੇਰ। ਸਵੇਰੇ ਸਵੇਰੇ ਸੱਚੀ ਕੰਮ ਬਹੁਤ ਹੁੰਦਾ। ਇੱਕ ਅੱਜ ਤਾਂ ਧੁੱਪ ਸਾਜਰੇ ਹੀ ਚੜ ਗਈ। ਲੋ ਲੋ ਜੀ, ਕਰੋ ਗੁਰੂ ਘਰ ਕੇ ਦਰਸ਼ਨ ਸਾਹਮਣੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਹੁਣ ਮੇਰੇ ਤੋਂ ਕੋਠੇ ਤੋਂ ਨਹੀਂ ਚੜਿਆ ਜਾਂਦਾ, ਅੱਗੇ ਮੈਂ ਸਵੇਰੇ ਸਵੇਰੇ ਚੜ ਜਾਂਦੀ ਤੀ ਹਨਾ, ਕਿਉਂਕਿ ਹੁਣ ਟਾਈਮ ਹੋ ਜਾਂਦਾ, ਮੈਂ ਪੰਜ ਸਾਢੇ ਪੰਜ ਵਜੇ ਉੱਠਦੀ ਹਾਂ, ਫਿਰ ਬੱਚਿਆਂ ਦਾ ਸਕੂਲ ਦਾ ਟਾਈਮ ਹੋ ਜਾਂਦਾ ਨਾਲ ਦੀ ਨਾਲ, ਇਸ ਕਰਕੇ ਨਾ ਥੋੜ੍ਹਾ ਜਿਹਾ ਦਿੱਕਤ ਜਿਹੀ ਆ ਜਾਂਦੀ ਹੈ। ਤੇ ਲੋ ਜੀ, ਬੱਚਿਆਂ ਨੂੰ ਬੁਲਾ ਕੇ ਲਿਆਨੀ ਆ ਮੈਂ, ਆ ਜੂਗੇ। ਇੱਕ ਨਾ ਇਹ ਦੇਖਿਓ ਕਿੰਨਾ ਗੰਦਾ ਕਰਿਆ ਹਨਾ, ਇਹ ਗੱਡੀ ਸਾਫ਼ ਕਰਨ ਵਾਲਾ ਕੱਪੜਾ ਹੈ, ਇਹਨੂੰ ਆਪਾਂ ਪਾਣੀ 'ਚ ਡੋਬ ਦਿੰਨੇ ਆ, ਸਾਫ਼ ਹੋ ਜਾਊਗਾ ਹਨਾ। ਇਹ ਗੱਡੀ ਸਾਫ਼ ਕਰਦੇ ਆ ਨਾ, ਬਹੁਤ ਗੰਦਾ ਹੋ ਜਾਂਦਾ, ਉਹਦੇ ਨਾਲ ਡੋਬ ਦਿੰਨੇ ਆ ਉਰੇ, ਸਾਫ਼ ਹੋ ਜਾਊਗਾ ਥੋੜ੍ਹਾ ਜਿਹਾ, ਫਿਰ ਧੋਉਂਗੇ ਆਪਾਂ ਇਹਨੂੰ ਗੱਡੀ ਵਾਲੇ ਨੂੰ। ਬਬਜੋਤ ਦੇ ਪਾਪਾ ਚਲੇ ਗਿਆ ਜਲਦੀ। ਬੱਚਿਆਂ ਨੂੰ ਲਿਆਉਣੀ ਆ ਬੁਲਾ ਕੇ ਅੰਦਰੋਂ, ਦੇਖਦੀ ਆ ਟਾਈਮ ਹੋ ਗਿਆ ਇਹਨਾਂ ਦਾ ਵੀ। ਨਾਣਿਓ, ਉਹ ਗਿੱਗਿਓ, ਟਾਈਮ ਦੇਖ ਲਓ ਪੁੱਤ। ਬਾਏ ਬੇਟਾ। रुमाल आपकी ना जेब के बीच है, जो आपकी वो जेब है, आ मैं सेट कराऊं। ਨਾ ਨਾ, ਲਾਈਆਂ ਨਹੀਂ ਪਾਣੀਆਂ, ਜਾਓ। ਬਾਏ ਲਾਡੂ।
ਧੁੱਪ ਨਿਕਲ ਗਈ, ਧੁੱਪ ਜੀ ਨੂੰ ਖੜ ਜੀ ਜੋਤ ਉਧਰ ਨੂੰ। ਆਹੋ, ਨਹੀਂ ਠੰਡ ਚੜੀ ਜਾਏਗੀ। ਲੋ ਜੀ, ਬੱਚੇ ਗਏ ਸਕੂਲ। ਲੋ ਜੀ, ਸੰਝ ਸਵੇਰ ਦੀ ਠੰਡ ਤਾਂ ਹੈਗੀ ਹੈ ਹਨਾ। ਬੱਚੇ ਗਏ ਸਕੂਲ, ਮੈਂ ਗੇਟ ਲਾਇਆ ਹੀ। ਹੁਣ ਮੈਂ ਆਪਣੇ ਬਾਕੀ ਦੇ ਕੰਮ ਕਰਦੀ ਆ। ਅੰਦਰ ਸਾਰਾ ਕੰਮ ਪਿਆ ਮੇਰਾ, ਝਾੜੂ, ਪੋਚਾ, ਭਾਂਡੇ ਹਨਾ। ਕੱਪੜੇ ਨਹੀਂ ਮੈਂ ਵਾਸ਼ ਕਰਨੇ, ਕੱਪੜੇ ਮੈਂ ਬੁੱਧਵਾਰ ਨੂੰ ਧੋਏ ਤੇ ਜਾਂ ਧੋਊਂਗੀ ਸ਼ਨੀਵਾਰ ਨੂੰ ਜਾਂ ਸੰਡੇ ਨੂੰ, ਕਿਉਂਕਿ ਹਫਤੇ ਕੇ ਦੋ ਦਿਨ ਰੱਖੇ ਵੇ ਆ ਮੈਂ ਕੱਪੜਿਆਂ ਦੇ। ਇੱਕ ਨਾ ਇਹ ਕੜੇ ਨਾ ਜੋ ਮੈਂ ਹੱਥਾਂ 'ਚ ਪਾਏ ਹੋਏ ਆ ਚਾਂਦੀ ਦੇ ਆ, ਕਾਲੇ ਹੋ ਗਏ। ਦੇਖਦੀ ਆ ਉਰੇ ਹੀ ਜਿਹੜਾ ਸਾਡੇ ਪਿੰਡ ਦਾ ਸੁਨਿਆਰ ਹੈ ਨਾ, ਉਹ ਤੋਂ ਬਣਵਾਏ ਤੇ ਮੈਂ ਆਹ। ਉਹਨੂੰ ਦੇਖਦੀ ਆ, ਜਾਂ ਤਾਂ ਕਹੂੰਗੀ ਵੀ ਆ ਵਾਪਸ ਕਰ, ਚੇਂਜ ਕਰਕੇ ਦੇ ਮੈਨੂੰ, ਜਾਂ ਫਿਰ ਇਹਨੂੰ ਸਾਫ਼ ਕਰ ਹਨਾ। ਉਹ ਸਾਫ਼ ਹੀ ਕਰੂਗਾ ਮੈਨੂੰ ਲੱਗਦਾ, ਚੇਂਜ ਤਾਂ ਨਹੀਂ ਕਰਨੇ ਉਹਨੇ ਹੁਣ, ਕਿਉਂਕਿ ਖਰਾਬ ਨਿਕਲੇ ਆ। ਮੈਂ ਫਸਟ ਟਾਈਮ ਕਰਵਾਇਆ ਇਸ ਤੋਂ ਪਹਿਲਾਂ, ਮੈਂ ਬਾਹਰ ਤੋਂ ਕਰਵਾਉਂਦੀ ਸੀ ਕਿਸੇ ਹੋਰ ਤੋਂ, ਉਹ ਚਿੱਟੀ ਚਾਂਦੀ ਰਹਿੰਦੀ ਹੈ ਇੱਕਦਮ, ਲੇਕਿਨ ਇਹਦੇ ਪਤਾ ਨਹੀਂ ਕਿਉਂ ਕਾਲੀ ਹੋ ਗਈ। ਅੱਜ ਸ਼ਾਮ ਨੂੰ ਬਾਬਜੋਤ ਕੇ ਪਾਪਾ ਨੂੰ ਭੇਜੂਗੀ ਕੜੇ ਦੇ ਕੇ, ਫਿਰ ਉਹ ਗੱਲ ਕਰਕੇ ਆਉਂਗੇ ਵੀ ਦੇਖੋ ਕਾਲੇ ਹੋ ਗਏ ਹਨਾ, ਜਾਂ ਤਾਂ ਚੇਂਜ ਕਰੋ ਜਾਂ ਫਿਰ ਉਹ ਸਾਫ਼ ਹੀ ਕਰੇਗਾ। ਮੈਨੂੰ ਲੱਗਦਾ ਸਾਫ਼ ਹੀ ਕਰੇਗਾ, ਚੇਂਜ ਤਾਂ ਕਿੱਥੋਂ ਕਰ ਲੇਗਾ, ਉਹਨੂੰ ਘਾਟਾ ਪੈ ਜਾਣਾ। ਚਲੋ ਜੀ, ਲਾਈਟਾਂ ਕਰੋ ਬੰਦ, ਪਹਿਲਾਂ ਆਪਾਂ ਖਾਈਏ ਰੋਟੀ, ਫਿਰ ਮਿਲਦੇ ਹਾਂ ਆਪਾਂ, ਕੰਮ ਕੁਮ ਨਿਬੇੜੀਏ ਪਹਿਲਾਂ। ਲੋ ਜੀ, ਬੱਚੇ ਭੇਜ ਕੇ ਉਸ ਤੋਂ ਬਾਅਦ ਮੈਂ ਲਾਇਆ ਝਾੜੂ ਸਾਰਾ, ਕਿਉਂਕਿ ਬੱਚੇ ਅੱਜ ਜਲਦੀ ਚਲੇ ਗਏ ਤੇ ਸੌਰੀ ਟਾਈਮ ਚੇਂਜ ਨਹੀਂ ਨਾ ਇਹਨਾਂ ਦਾ ਹੋਇਆ, ਤੇ ਇਸ ਕਰਕੇ ਮੈਂ ਉਸ ਤੋਂ ਬਾਅਦ ਬੱਚੇ ਸਕੂਲ ਭੇਜ ਕੇ ਨਾ ਪਹਿਲਾਂ ਝਾੜੂ ਲਾਇਆ ਸਾਰਾ। ਝਾੜੂ ਲਾਉਣ ਤੋਂ ਬਾਅਦ ਫਿਰ ਮੈਂ ਆਈ ਤੀ ਰਸੋਈ 'ਚ, ਕਿਉਂਕਿ ਭਾਂਡੇ ਮੈਂ ਬਾਅਦ 'ਚ ਮਾਂਜੇ ਅੱਜ, ਕਿਉਂਕਿ ਮੈਂ ਸੋਚਿਆ ਚਲੋ ਪਹਿਲਾਂ ਅੱਜ ਆਪਾਂ ਝਾੜੂ ਲਾ ਲੈਂਦੇ ਆ। ਮੂਡ ਹੁੰਦਾ ਕਦੇ ਕਦੇ ਪਹਿਲਾਂ ਭਾਂਡੇ ਵੀ ਮਾਂਜ ਲੈਂਦੀ ਆ, ਝਾੜੂ ਬਾਅਦ ਕੇ ਵਿੱਚ ਲਾਉਂਦੀ ਆ ਹਨਾ, ਤੇ ਮੂਡ ਤੇ ਡਿਪੈਂਡ ਕਰਦਾ ਮੇਰੇ। ਅੱਜ ਮੇਰਾ ਮੂਡ ਤਾਂ ਕਿ ਪਹਿਲਾਂ ਸਾਰਾ ਝਾੜੂ ਲਾਵਾਂ ਤੇ ਉਸ ਤੋਂ ਬਾਅਦ ਮਾਂਜੂਗੀ ਮੈਂ ਭਾਂਡੇ, ਤੇ ਹੁਣ ਮੈਂ ਮਾਂਜਣ ਲੱਗੀ ਆ ਭਾਂਡੇ। ਤੇ ਭਾਂਡਿਆਂ ਤੋਂ ਬਾਅਦ ਤੇ ਮੈਂ ਲਾਇਆ ਪੋਚਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਭ ਤੋਂ ਪਹਿਲਾਂ ਮੈਂ ਝਾੜੂ ਲਾਇਆ, ਝਾੜੂ ਲਾਉਣ ਤੋਂ ਬਾਅਦ ਫਿਰ ਮੈਂ ਮਾਂਜੇ ਭਾਂਡੇ, ਫਿਰ ਮੈਂ ਲਾਇਆ ਪੋਚਾ, ਪੋਚੇ ਲਾਉਣ ਤੋਂ ਬਾਅਦ ਆਪਣਾ ਨਹਾ ਧੋ ਕੇ ਫਰੈਸ਼ ਹੋ ਕੇ ਫਿਰ ਮੈਂ ਬੈਠੀ ਤੀ ਮਸ਼ੀਨ ਤੇ। ਤੇ ਹੁਣ ਮੈਂ ਲੱਗੀ ਹਾਂ ਜੀ ਆਪਣਾ ਸੂਟ ਸਟਿਚ ਕਰਨ। ਇਹ ਵੀਡੀਓ ਮੇਰੀ ਡੇਢ ਘੰਟਾ ਲੇਟ ਦੀ ਹੈ ਜੀ। ਪਹਿਲਾਂ ਮੈਂ ਆਪਣਾ ਸਾਰਾ ਕੰਮ ਘਰ ਦਾ ਫਿਨਿਸ਼ ਕਰਿਆ, ਉਸ ਤੋਂ ਬਾਅਦ ਮੈਂ ਲੱਗੀ ਹਾਂ ਜੀ ਆਪਣੇ ਕੱਪੜੇ ਸਟਿਚ ਕਰਨ। ਇਹ ਸੂਟ ਸੂਟ ਪਿਆ ਤਾ ਮੇਰੇ ਕੋਲ, ਇਹ ਮੈਂ ਕਟਿੰਗ ਕਰਕੇ ਆਪਣਾ ਘਰ ਪਾਉਣ ਵਾਸਤੇ ਬਣਾਉਣ ਲੱਗ ਰਹੀ ਤੀ। ਮੈਂ ਕਿਹਾ ਚਲੋ ਬਣਾ ਲਾਂ ਹਨਾ, ਮੂਡ ਕਰ ਗਿਆ। ਤੇ ਉੱਧਰੋਂ ਜਦੋਂ ਮੈਂ ਹਾਲੇ ਸੂਟ ਬਣਾਏ ਰਹੀ ਤੀ, ਡੇਢ ਦੋ ਘੰਟਾ ਹੋ ਗਿਆ ਤਾਂ ਮੈਨੂੰ ਬਣਾਉਂਦੀ ਬਣਾਉਂਦੀ ਨੂੰ, ਤੇ ਟਾਈਮ ਹੋ ਗਿਆ ਜੀ ਨਾਲ ਦੀ ਨਾਲ ਬੱਚਿਆਂ ਦੇ ਸਕੂਲ ਤੋਂ ਆਉਣ ਦਾ। ਇੱਕ ਪਾਸੇ ਨਾਲ ਦੀ ਨਾਲ ਚਾਹ ਧਰੀ ਮੈਂ ਤੇ ਇੱਕ ਪਾਸੇ ਰੋਟੀ ਹਨਾ। ਮੈਂ ਕਿਹਾ ਬੱਚਿਆਂ ਦਾ ਟਾਈਮ ਹੋ ਗਿਆ ਸਕੂਲ ਤੋਂ ਆਉਣ ਦਾ, ਤੇ ਚਾਹ ਵੀ ਬਣ ਕੇ ਹੋ ਗਈ ਰੈਡੀ, ਕਿਉਂਕਿ ਬੱਚਿਆਂ ਨੇ ਸਕੂਲ ਤੋਂ ਆ ਜਾਣਾ ਜੀ, ਹੁਣ ਟਾਈਮ ਹੋ ਗਿਆ ਬੱਚਿਆਂ ਦਾ, ਤੇ ਇਸ ਕਰਕੇ ਮੈਂ ਚਾਹ ਵੀ ਬਣਾ ਲਈ ਫਟਾਫਟ। ਲੋ ਜੀ, ਬੰਦਾ ਸਕੂਲ ਤੇ ਆ ਗਏ, ਮੈਂ ਚਾਹ ਬਣਾ ਕੇ ਹਟੀ ਤੀ। ਔਰ ਦੇਖੋ ਕੱਪੜੇ ਸਿਉ ਰਿਹਾ ਆ ਪੁੱਤ, ਮਸ਼ੀਨ ਧਾਗਾ ਫਸ ਜਾਊਗਾ ਵਿੱਚ ਹੈ। ਜੋਤ ਵੀ ਹੈਗੀ ਆ ਗਈ ਤੇ ਰੂਪ ਵੀ ਆ ਗਈ, ਤੇ ਮੈਂ ਲੱਗੀ ਵੀ ਤੇ ਆਪਣੇ ਕੱਪੜਾ ਸਟਿਚ ਕਰਨ, ਜੋ ਕਿ ਮੈਂ ਸਿਉਂ ਲਿਆ। ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਣਾ ਸੂਟ ਸਟਿਚ ਕਰ ਲਿਆ ਮੈਂ। ਔਰ ਇਹ ਥੋੜਾ ਜਿਹਾ ਆਪਣਾ ਸੈੱਟ ਕਰਨਾ ਦਾ ਮੈਂ, ਇਹ ਪਲਾਜੋ ਹੈ ਨਾਲ, ਇਹ ਪਲਾਜੋ ਹੈ, ਇਹ ਸੂਟ ਹੈ ਜੋ ਮੈਂ ਸਟਿਚ ਕਰਿਆ ਆਪਣਾ, ਤੇ ਬਸ ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਕਰ ਲਿਆ। ਓਏ, ਸੂਈ ਲੱਗਣੀ ਆ, ਹੱਥ ਕੇ ਵਿੱਚ ਰੱਖਦੇ ਰਹਿਣ ਦੇ। ਚੱਲ ਅੰਦਰ ਪਹਿਲਾਂ ਕੱਪੜੇ ਕੱਢ ਆ ਜਾ। ਪੁੱਠੇ ਕੰਮ ਲੱਗੀ ਵੀ ਹੈ ਕਰਨ ਰੂਪੈਂਜਲ। ਰੂਪੈਂਜਲ ਨੇ ਕਰੇ ਆ ਪੁੱਠੇ ਕੰਮ, ਕੱਪੜੇ ਸਿਉਣ ਲੱਗਿਆ ਵਾ।
ਲੱਗ ਰਿਹਾ।
ਹੂੰ।
ਤਾਂ ਤਾਂ ਬੜਾ ਸੋਹਣਾ।
ਕੱਪੜੇ ਕੋਈ ਵੀ ਨਹੀਂ ਸਿਉਣੇ, ਮੈਂ ਆਪਣੇ ਸਿਉਂ ਲਏ। ਤੂੰ ਆ ਜਾ।
ਮੈਂ ਸਿਉਣੇ।
नहीं सिਉਣੇ, तू अभी छोटा, अभी तुम छोटे हो।
ਨਹੀਂ।
ਸੈੱਟ ਤੋਂ ਕੱਢ ਦੇ ਪਹਿਲਾਂ, ਫੇਰ ਆ ਜੀ। ਆ ਜਾ, ਕੱਪੜੇ ਕੱਢ ਪਹਿਲਾਂ। ਚੱਲ ਆ। ਰੂਪੈਂਜਲ ਨੇ ਸੱਚੀ ਲਹੂ ਪੀ ਲਿਆ, ਕੰਮ ਨਹੀਂ ਉਹ ਕਰਦੀ ਹੈਗੀ। ਜੋ ਤਾਂ ਆ ਪਏ ਤੇਰੇ ਕੱਪੜੇ। ਰੂਪਾ, ਪਹਿਲਾਂ ਡਰੈਸ ਚੇਂਜ ਕਰ ਲੈ। ਚੱਲ ਆ, ਸੁਣ ਲੈ ਕਰ ਬਈ ਕਿਸੇ ਕੀ ਪਹਿਲਾਂ। ਰੂਪੈਂਜਲ, ਚਲੋ ਆਓ, ਕੱਪੜੇ ਕੱਢਾਂਗੀ। ਦੇਖੀ, ਸੁਣਦੀ ਜਮਾ ਨਹੀਂ ਹੈਗੀ। ਆਏ ਰੱਬਾ, ਸੱਚੀ ਹਾਥੀ ਜਿਵੇਂ ਕਹਿੰਦੇ ਆ ਨਾ ਕੁੱਜੇ 'ਚ ਪਾਣਾ, ਉਹ ਵਾਲਾ ਕੰਮ ਹੈ। ਬੱਚੇ ਬਹੁਤ ਔਖੇ ਆ ਸੰਭਾਲਣੇ, ਮਗਜ ਜ਼ਿਆਦਾ ਖਾਂਦੇ ਆ। ਮੈਂ ਕਿਹਾ ਕੱਪੜੇ ਕੱਢਦੇ, ਹੁਣ ਸਕੂਲੋਂ ਦੇ ਆਈ ਆ ਮੈਡਮ, ਕੱਪੜੇ ਕੱਢਦੇ। ਉਹ ਬਸ ਕਰ। ਮੈਂ ਨਾ ਧਾਗਾ ਕੱਢ ਦਿਆਂ ਮਸ਼ੀਨ ਦਾ, ਮੈਨੂੰ ਪਤਾ ਤਾਂ ਨਾ ਇਹ ਮਸ਼ੀਨ ਚਲਾਊਗੀ, ਫਿਰ ਮੇਰਾ ਧਾਗਾ ਫਸ ਜਾਣਾ ਸ਼ੀਟਲ ਦੇ ਵਿੱਚ, ਇਸ ਕਰਕੇ ਮੈਂ ਧਾਗਾ ਕੱਢ ਦਿਆ ਔਰ ਹੁਣ ਚਲਾ ਰਹੀ ਹੈ। ਮੈਂ ਕਿਹਾ ਕਿਤੇ ਫਿਰ ਵੀ ਧਿਆਨ ਰੱਖਣਾ ਪੈਂਦਾ ਕਿਤੇ ਨਾ ਹੱਥ ਨਾ ਆ ਜੇ ਹਨਾ ਬੱਚੇ ਦਾ। ਤੇ ਬਬਜੋਤ ਆਪਣੇ, ਬਬਜੋਤ ਉਹ ਵੀ ਚੇਂਜ ਕਰ ਦੇ। ਲੋ ਜੀ, ਇੱਧਰ ਮੈਂ ਦੇਖ ਰਹੀ ਹਾਂ ਆਪਣਾ ਸੂਟ ਜਿਹੜਾ ਅੱਜ ਸਾਰਾ ਦਿਨ ਅੱਜ ਮੈਂ ਮਸ਼ੀਨ ਤੇ ਲੱਗੀ ਰਹੀ, ਤਾਂ ਹੀ ਮੈਂ ਸਵੇਰੇ ਛੇਤੀ ਛੇਤੀ ਸੱਜ ਰਹੀ, ਆਪਣਾ ਝਾੜੂ ਪੋਚਾ ਲਾ ਲਿਆ ਤਾਂ ਭਾਂਡੇ ਮਾਂਜ ਲਏ ਤੇ ਔਰ ਮੈਂ ਫਰੈਸ਼ ਹੋ ਗਈ ਤੀ, ਕਿਉਂਕਿ ਅੱਜ ਮੈਨੂੰ ਆਪਣਾ ਸੂਟ ਸਿਉਣਾ ਤਾਂ, ਇਸ ਕਰਕੇ ਮੈਂ ਆਪਣਾ ਸੂਟ ਕੰਪਲੀਟ ਕਰ ਲਿਆ ਜੀ ਅੱਜ। ਤੇ ਇੱਕ ਸੂਟ ਮੇਰਾ ਹੋਰ ਪਿਆ ਤਾਂ ਜਿਹੜਾ ਮੇਰੇ ਥੋੜਾ ਸੈਟਿੰਗ ਕਰਨੇ ਵਾਲੀ ਤੀ, ਉਹ ਵੀ ਸੈੱਟ ਕਰਿਆ। ਤੇ ਬਸ ਅੱਜ ਮੈਂ ਇਹੀ ਕੰਮ ਲੱਗੀ ਹੋਈ ਤੀ ਜੀ ਸਾਰਾ ਦਿਨ। ਉਸ ਤੋਂ ਬਾਅਦ ਹੁਣ ਮੈਂ ਇਹ ਤੈਹਾਂ ਮਾਰੂੰਗੀ, ਕਿਉਂਕਿ ਇਹ ਵਾਲਾ ਸੂਟ ਹੈ ਨਾ ਜਿਹੜਾ ਮੇਰਾ, ਇਹ ਮੈਂ ਕਰਵਾ ਚੌਥ ਤੇ ਲਿਆ ਤਾ। ਇਹ ਜੋ ਤੁਸੀਂ ਦੇਖ ਰਹੇ ਹੋ, ਮੈਂ ਹੁਣ ਤਹਿ ਲਾਉਣ ਲੱਗੀ ਆ ਸੂਟ ਦੀ। ਇਹ ਮੈਂ ਕਰਵਾ ਚੌਥ ਵਾਲੇ ਦਿਨ ਲਿਆ ਤਾ ਸੂਟ, ਬਹੁਤ ਵਧੀਆ ਤਾ, ਲੇਕਿਨ ਜਦ ਮੇਰੇ ਐਨ ਬਿਲਕੁਲ ਫਸਦਾ ਤਾ, ਲੇਕਿਨ ਉਸ ਤੋਂ ਬਾਅਦ ਪਤਾ ਨਹੀਂ ਕਿਆ ਹੋਇਆ, ਮੇਰਾ ਫਸਦਾ ਨਹੀਂ। ਹੁਣ ਮੈਂ ਮੋਟੀ ਹੋ ਗਈ, ਪਤਾ ਨਹੀਂ, ਹਾਸੀ ਵੀ ਆਂਦੀ ਹੈ ਹਨਾ, ਢਿੱਡ ਨਿਕਲਿਆ ਆ ਮੇਰਾ ਥੋੜਾ ਜਿਹਾ, ਕਿਉਂਕਿ ਸਰਦੀਆਂ ਬਈ, ਸਰਦੀਆਂ ਦੇ ਵਿੱਚ ਆਪਾਂ ਹੈਵੀ ਖਾਣਾ ਹੁੰਦਾ ਜ਼ਿਆਦਾ, ਉਸ ਕਰਕੇ ਹੋ ਜਾਂਦਾ, ਦਿੱਕਤ ਆ ਜਾਂਦੀ ਹੈ ਥੋੜੀ ਜੀ। ਤੇ ਥੋੜਾ ਜਿਹਾ ਖੋਲਿਆ ਮੈਂ ਆਪਣਾ ਇਹ ਵਾਲਾ ਸੂਟ, ਤੇ ਦੂਜਾ ਸੂਟ ਮੈਂ ਸਟਿਚ ਕਰਿਆ, ਜਿਹਨੂੰ ਤੈਅ ਹੁਣ ਲਗਾਉਂਗੀ ਮੈਂ, ਉਹ ਮੈਂ ਆਪਣਾ ਸੂਟ ਸਟਿਚ ਕਰਿਆ ਜੀ, ਤੈਅ ਮਾਰਤੀ ਹੈ। ਤੋ ਲੋ ਜੀ, ਟਾਈਮ ਹੋ ਗਿਆ ਪੌਣੇ ਚਾਰ ਵਜੇ ਦਾ, ਬੱਚੇ ਵੀ ਮੇਰੇ ਆ ਗਏ ਤੇ ਔਰ ਮੈਂ ਸੂਟ ਸਟਿਚ ਕਰ ਰਹੀ ਤੀ, ਅੱਜ ਸਾਰਾ ਦਿਨ ਉਸ ਤੇ ਲੱਗੀ ਰਹੀ ਔਰ ਫਾਈਨਲੀ ਸੂਟ ਸਟਿਚ ਹੋ ਗਿਆ ਮੇਰਾ। ਇੱਕ ਮੈਨੂੰ ਆਦਤ ਹੈ, ਜਦੋਂ ਮੈਂ ਸੂਟ ਸਟਿਚ ਕਰਦੀ ਆ ਨਾ, ਤੇ ਮੈਨੂੰ ਧੋ ਕੇ ਪਾਉਣ ਦੀ ਆਦਤ ਹੈ, ਔਰ ਮੈਂ ਸੂਟ ਸਟਿਚ ਕਰਕੇ ਧੋ ਕੇ ਕੋਠੇ ਤੇ ਸੁੱਕਣਾ ਪਾਇਆ ਹੀ, ਤੇ ਕੱਲ੍ਹ ਨੂੰ ਦੇਖਾਂਗੇ ਆਪਾਂ, ਕੱਲ੍ਹ ਨੂੰ ਪਾਵਾਂਗੇ, ਘਰ ਪਾਉਣ ਵਾਸਤੇ ਹੀ ਹੈ। ਤੇ ਭਵਜੋਤ ਆਪਣੀ ਕਰ ਰਹੀ ਹੈ ਟੈਸਟ ਦੀ ਤਿਆਰੀ, ਕਿਉਂਕਿ ਡੇਲੀ ਟੈਸਟ ਚੱਲ ਰਹੇ ਆ ਬੱਚਿਆਂ ਦੇ। ਔਰ ਰੁਪੈਂਜਲ, ਆ ਬੇਟੇ ਜਲਦੀ। ਰੁਪੈਂਜਲ ਆਪਣਾ ਲੈਪਟਾਪ ਤੇ ਬੈਠੀ, ਇਹਨੂੰ ਡਸਟਬਿਨ ਦੇ ਵਿੱਚ ਫੇਂਕ ਕੇ ਆ ਜਾ।
ਰੁਪੈਂਜਲ ਬਨਾਨਾ ਖਾ ਰਹੀ ਹੈ ਤੇ ਡਸਟਬਿਨ ਚ ਪਾਉਣ ਜਾ ਰਹੀ ਹੈ ਉਹਦਾ ਛਿਲਕਾ। ਔਰ ਜਸਟ ਆਪਾਂ ਬੱਚਿਆਂ ਨੂੰ ਕਰਾਈਏ ਸਕੂਲ ਦਾ ਕੰਮ ਤੇ ਮਿਲਦੇ ਆ ਜੀ ਨੈਕਸਟ ਵਲੋਗ ਦੇ ਵਿੱਚ, ਕਿਉਂਕਿ ਪੌਣੇ ਚਾਰ ਹੋ ਗਏ ਹਨਾ। ਦੇਖਦੇ ਆ ਬੱਚਿਆਂ ਨੂੰ, ਦੇਖਦੇ ਕਿਆ ਕਿਆ ਕਰਦੇ ਆ। ਮੂਹਰੇ ਕੈਮਰਾ ਰੱਖਦੇ ਆ, ਪਹਿਲਾਂ ਇਹਨਾਂ ਦਾ ਸਕੂਲ ਕੰਮ ਆਪਾਂ ਕਰਾ ਦਈਏ। ਫੱਟਾ ਰੱਖਦਾ ਹੁਣ ਰੂਪ, ਫੱਟਾ ਰੱਖਦਾ ਹਨਾ।
मुन्ना राही हो, देश का सिपाही हो, बोलो मेरे संग।
ਦੇਸ਼ ਕਾ ਸਿਪਾਹੀ ਹੂੰ, ਅੱਗੇ
नहीं नहीं, सीधा था।
ਬੋਲੋ ਮੇਰੇ ਸੰਗ, ਜੈ ਹਿੰਦ।
जय हिंद।
ਕਿੰਨਾ ਅੱਜ ਕਿਆ ਕਿੰਨੇ ਨੰਬਰ ਮਿਲੇ ਹੈ?
खुद ही देख ले।
ਹਾਂ।
ਦੇਖ ਲੋ।
ਪੱਟਿਆਂ ਦੇ ਪਾਪਾ ਨੂੰ।
ਹੈ, ਦੇਖ ਲੈ ਕਿਆ ਹੁੰਦਾ, ਦੇਖ ਲੈ, ਦੇਖ ਲੋ ਜੀ। ਬੋਲੇ ਕਰਦੇ ਆ। ਕਿੱਥੇ ਸਿੱਖਿਆ ਤੂੰ? ਕਿਹੜੇ ਬੱਚੇ ਕੇ ਨੇੜੇ ਬਹਿੰਦਾ?
ये भी मैंने देख लिया।
ਕਿਹੜੇ ਬੱਚੇ ਕੇ ਨੇੜੇ ਬਹਿੰਦਾ ਤੂੰ?
ਆਣ ਦੇ ਪਾਪਾ ਨੂੰ। ਤੇਰੀ ਚੜ੍ਹਦੀ ਜਵਾਨੀ ਮੇਰਾ ਪਾਰਾ ਗੋਰੀ।
ਵਾਹ, ਪੰਜਾਂ ਦੇ ਸਾਢੇ ਚਾਰ। ਯੇ, ਮੇਰੇ ਪੁੱਤ ਕੇ ਨੰਬਰ ਵਧੀਆ ਆਇਆ। ਹੋਏ ਬੱਲੇ ਬੱਲੇ ਬੱਲੇ।
ਲੜ ਜਾ ਕੋਈ
वैसे मैं तो ए ए गलत है, ए गलत आया और बाकी सारे
ਨੰਬਰ ਬਾਅਦ ਵਿੱਚ ਦੇਖਿਆ ਜਾਂਦਾ। ਉਹ ਬੱਲੇ। हाँ, ये गलत आया, बाकी सारे ठीक हुए हैं। मैडम ने यही सेम दे दिया आपको। यहाँ पे बॉल आएगा
यहाँ पे बुल,
और यहाँ पे मैट
यहाँ पे मैट,
और इधर क्या आएगा? बॉक्स,
बॉक्स, यहाँ पे बॉक्स,
बॉक्स, यहाँ पे पिन,
यहाँ पे पेन,
तो यहाँ पे मग।
यहाँ पे म
ठीक है, अब यहाँ पे लिखना है, यहाँ पे दिस करना,
ਤੇਰੀ ਚੜ੍ਹਦੀ ਜਵਾਨੀ ਮੇਰਾ ਪਾਰਾ ਗੋਰੀ ਪਾਰਾ ਗੋਰੀ।
ठीक है, सामने से देख के लिखना है ये तो आपको इधर से।
किचन बना रहे हो।
वाह स्टार, वाह, यस यस, मेरे बेटे को स्टार मिला। फ्रेंड्स, आप दिखाती हूँ, देखो रूपेंजल को स्टार मिला है छह बटा छह नंबर। इसने सब्ट्रैक्शन के सम आते हैं मेरे बेटे को, छह में से छह। एक्सलेंट, आप बहुत अच्छा पढ़ते हो।
ਪਾਪਾ ਨੇ ਤਾਂ बताया।
ਲਾਈਕ ਕਰੋ ਰੁਪੈਂਜਲ ਕੇ लिए, ਕਮੈਂਟ ਕਰੋ ਰੁਪੈਂਜਲ ਨੂੰ ਬੈਸਟ ਆਫ ਲੱਕ ਕਹੋ, ਕਿਉਂਕਿ ਰੁਪੈਂਜਲ ਅੱਗੇ ਨੂੰ ਜ਼ਿਆਦਾ ਪੜਿਆ ਕਰੂਗੀ, ਹੈ ਨਾ ਰੁਪੈਂਜਲ? ਵਾਓ, ਸਟਾਰ।
ਮੈਨੂੰ तो पता नहीं था मैम, ना ना मन्नू मैम, मैं मन्नू ने पता नहीं चला था भी मैम मन्नू जीरो नंबर देवा दी।
आपको पता नहीं लगा मैडम ने कब? हाँ, मैडम ने <laughs> जीरो नहीं है बेटा, छह बटा छह नंबर है और स्टार मिला हुआ देखो, छह बटा छह। वाओ, जोत को ten out of ten test में से।
ਇੱਕ ਵੀ ਹੋਰ ਦਿਖਾਊਂ।
आपको टेन बटा टेन, चार बटा चार, गुड, वाह, सिक्स में सिक्स।
मेरा भी सिक्स
ये टेस्ट हो रहे हैं जी बच्चों के डेली, है ना?
मेरा भी
ਇੰਨੀ ਗੁੱਡਾ ਤੇਰੀ ਕਾਪੀ ਮਾਰੀ ਹੋਣੀ ਜਿੰਨੀ ਤੇਰੇ ਬਾਈ ਕੀ ਕਾਪੀ ਮਾ।
हाँ, ਬਾਈ ਕੀ ਗੁ- ਤੇਰੇ ਬਾਈ ਕੀ ਕਾਪੀ में ਨਾ ਬਹੁਤ ਗੁੱਡਾ ਮਿਲੀ ਵੀ ਆ।
तो जुड़ा।
रुको जरा, सब्र करो। <laughs> रूप कहती, रुको जरा, सब्र करो, अभी और दिखाएगी।
यहाँ पे दूध नहीं।
यहाँ पे गुड देखो।
ਇੱਕ ਗੁੱਡਾ ਉਹਦੇ ਦਰਦੀ ਸਾਈ ਨਾ ਮੜੂਗਾ।
पांच में से साढ़े पाँच। ਹਾਂ, ਚਲੋ ਜੀ, ਚੱਲਦੇ ਆ ਹੁਣ ਆਪਾਂ ਨੈਕਸਟ ਵਲੌਗ ਦੇ ਵਿੱਚ ਮਿਲਦੇ ਆ। ਬੱਚਿਆਂ ਦੀ ਮਸਤੀ ਹੋ ਰਹੀ ਹੈ। ਹੁਣ ਮੈਂ ਬੱਚਿਆਂ ਨੂੰ ਦੋ ਘੰਟੇ ਲੈ ਲਾਂ ਹਨਾ, ਕਿਉਂਕਿ ਪੌਣੇ ਚਾਰ ਹੋ ਗਏ, ਹੁਣ ਸਾਢੇ ਪੰਜ ਬੱਚੇ ਵਿਹਲੇ ਹੋਣਗੇ। ਹੁਣ ਆਪਣੀ ਸਟੱਡੀ ਕਰ ਰਹੇ ਆ ਕਿਉਂਕਿ ਡੇਲੀ ਟੈਸਟ ਚੱਲ ਰਹੇ ਆ ਬੱਚਿਆਂ ਦੇ। ਤੇ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ ਔਰ ਅਗਲਾ ਵਲੌਗ ਵੀ ਦਿਲਚਸਪੀ ਹੋਊਗਾ ਹਨਾ। ਤੇ ਬਾਏ ਬਾਏ ਜੀ, ਟੇਕ ਕੇਅਰ। ਸੱਚ ਇੱਕ ਗੱਲ ਹੋਰ, ਮੈਂ ਨਾ ਵੀਡੀਓ ਐਂਡ ਕਰਤਾ ਤਾ, ਲੇਕਿਨ ਐਂਡ ਦੇ ਵਿੱਚ ਮੈਂ ਦੱਸਣਾ ਭੁੱਲ ਗਈ। ਅੱਜ ਮੇਰੇ ਬ੍ਰਦਰ ਦੀ ਔਰ ਮੇਰੇ ਅ, ਭਾਬੀ ਦੀ ਮੈਰਿਜ ਐਨੀਵਰਸਰੀ ਹੈ, ਜੋ ਭਾਵਨਾ ਕਈ ਵਾਰ ਲਾਈਵ ਵੀ ਆਂਦੀ ਹੈ। ਪਲੀਜ਼ ਵਿਸ਼ ਕਰਿਓ ਸਾਰੇ ਜਣੇ। ਅ, ਭਾਵਨਾ ਮੇਰੀ ਭਾਬੀ ਹੈ ਤੇ ਬ੍ਰਦਰ ਹੈ ਮੇਰਾ, ਡਿੰਪਲ ਹੈ ਉਹਦਾ ਨਾਮ, ਮੇਰਾ ਛੋਟਾ ਬ੍ਰਦਰ ਹੈ, ਮੇਰਾ ਰੀਅਲ ਬ੍ਰਦਰ ਹੈ, ਤੇ ਉਹਨਾਂ ਦੀ ਮੈਰਿਜ ਐਨੀਵਰਸਰੀ ਅੱਜ, ਤੇ ਇਸ ਕਰਕੇ ਛੋਟੀ ਜੀ ਥੰਬਨੇਲ ਲਗਾਇਆ ਮੈਂ, ਤੁਸੀਂ ਸਮਝ ਹੀ ਗਏ ਹੋਣੇ। ਤੇ ਹੈਪੀ ਮੈਰਿਜ ਐਨੀਵਰਸਰੀ ਹੈ ਜੀ ਦੋਨਾਂ ਨੂੰ, ਔਰ ਅ, ਮੇਰੀ ਭਾਈ ਅ, ਭਾਈ ਨੂੰ ਔਰ ਮੇਰੀ ਭਾਬੀ ਨੂੰ ਹਨਾ। ਹੈਪੀ ਮੈਰਿਜ ਐਨੀਵਰਸਰੀ ਜੀ, ਬਾਏ ਬਾਏ, ਟੇਕ ਕੇਅਰ। ਤੇ ਤੁਹਾਡਾ ਜੀਵਨ ਬਹੁਤ ਜ਼ਿਆਦਾ ਅ, ਖੁਸ਼ੀਆਂ ਭਰਿਆ ਹੋਵੇ ਹਨਾ। ਤੇ ਬਾਏ ਜੀ, ਸਾਰੇ ਜਣੇ ਵਿਸ਼ ਕਰੋ ਦੋਨੋਂ ਜੋੜੀ ਨੂੰ ਤੇ ਬਾਏ ਜੀ।